ਕੋਈ ਵੀ ਸ਼ੁਭ ਕਾਰਜ ਹੋਵੇ ਤਾਂ ਸਭ ਤੋਂ ਪਹਿਲਾਂ ਉਸ ਸੱਚੇ ਪਾਤਸ਼ਾਹ ਨੂੰ, ਉਸ ਰੱਬ ਨੂੰ ਜ਼ਰੂਰ ਧਿਆਣਾ ਚਾਹੀਦਾ ਹੈ, ਜਿਹਨੂੰ ਵੀ ਅਸੀਂ ਮੰਨਦੇ ਹਾਂ। ਕੋਈ ਖੁਦਾ ਆਖੇ, ਕੋਈ ਰਾਮ ਕਹਿੰਦਾ, ਕੋਈ ਵਾਹਿਗੁਰੂ ਨਾਮ ਚਿਤਾਰਦਾ ਏ। ਏਕ ਨੂਰ ਤੇ ਉਪਜਿਆ ਜੱਗ ਸਾਰਾ, ਕੁਰਾਨ ਗੀਤਾ ਗੁਰੂ ਗ੍ਰੰਥ ਇਹੋ ਉਚਾਰਦਾ ਏ। ਸੋ ਉਸ ਰੱਬ ਨੂੰ ਅਸੀਂ ਅਲੱਗ-ਅਲੱਗ ਨਾਮਾਂ ਦੇ ਨਾਲ ਜਾਣਦੇ ਹਾਂ, ਪਰ ਜਿੱਥੇ ਵੀ ਸ਼ਰਧਾ ਹੈ ਅਸੀਂ ਉਸ ਨੂੰ ਸੀਸ ਝੁਕਾ ਦਿੰਦੇ ਹਾਂ। ਦਸਵੇਂ ਪਿਤਾ ਨੇ ਵਾਰ ਕੇ ਸਰਬੰਸ ਆਪਣਾ, ਲਾਜ ਰੱਖ ਲਈ ਹਿੰਦੁਸਤਾਨੀਆਂ ਦੀ। ਪਹਿਲੇ ਨੰਬਰ ਤੇ ਅਕਸਰ ਪੰਜਾਬ ਆਉਂਦਾ, ਗੱਲ ਜਦੋਂ ਵੀ ਛਿੜਦੀ ਕੁਰਬਾਨੀਆਂ ਦੀ। ਹਰੀ ਸਿੰਘ ਨਲੂਏ ਨੇ ਐਸੀ ਤਾਂਘ ਪਾਈ, ਉਹ ਫੌਜ ਅੱਜ ਵੀ ਡਰੇ ਅਫਗਾਨੀਆਂ ਦੀ। ਮੱਖਣ ਬਰਾੜਾ ਊਧਮ ਸਿੰਘ ਦਾ ਨਾਂ ਸੁਣ ਕੇ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ। ਸੋ ਕਹਿੰਦੇ ਨੇ ਭਾਰਤ ਆਜ਼ਾਦ ਹੋਇਆ ਜਿਹੜਾ, ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਯੋਗਦਾਨ ਹੈ ਪੰਜਾਬੀਆਂ ਦਾ ਹੈ। ਸੋ ਇੱਕ ਸ਼ਾਇਰ ਨੇ ਲਿਖਿਆ ਹੈ ਕਿ ਭਾਰਤ ਵਿੱਚ ਜੇਕਰ ਨਾ ਪੰਜਾਬ ਹੁੰਦਾ ਤਾਂ ਦੇਸ਼ ਨਾ ਕਦੇ ਆਜ਼ਾਦ ਹੁੰਦਾ। ਜਾ ਕੇ ਪੁੱਛ ਲਓ ਦਿੱਲੀ, ਲੰਡਨ ਤੇ ਲਾਹੌਰ ਨੂੰ, ਸਾਰਾ ਜੱਗ ਜਾਣਦਾ ਪੰਜਾਬੀਆਂ ਦੇ ਜ਼ੋਰ ਨੂੰ। ਪੰਜਾਬੀ ਜ਼ਿੰਦਾਬਾਦ। ਸੋ ਇਹ ਸੀ ਉਹ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਇੱਕ ਅਰਦਾਸ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਰੰਗਲੇ ਪੰਜਾਬ ਦੇ ਵੱਲ, ਗਿੱਧੇ ਭੰਗੜੇ ਦੇ ਨਾਲ। ਕਹਿੰਦੇ ਜਦੋਂ ਪੰਜਾਬੀਆਂ ਦੇ ਘਰ ਵਿਆਹ ਹੋਵੇ ਪਰਮਿੰਦਰ ਜੀ, ਗਿੱਧਾ ਭੰਗੜਾ ਨਾ ਹੋਵੇ ਤੇ ਗੱਲ ਨਹੀਂ ਬਣਦੀ। ਮਿੱਤਰੋ, ਪੰਜਾਬੀਆਂ ਦੀ ਜਾਨ ਭੰਗੜਾ, ਖੁਸ਼ੀਆਂ ਦੇ ਮੌਕਿਆਂ ਦੀ ਸ਼ਾਨ ਭੰਗੜਾ।
ਜੀ। ਚਲੀ ਸੀ ਪੰਜਾਬ ਦੀ ਔਰ ਪੰਜਾਬ ਦੀ ਵਿਰਾਸਤ ਦੀ। ਔਰ ਸਿਆਣੇ ਕਿਸੇ ਸ਼ਾਇਰ ਨੇ ਲਿਖਿਆ, ਕਹਿੰਦੇ ਵਾਰ-ਵਾਰ ਨਹੀਂ ਜੱਗ ਤੇ ਆਉਣਾ, ਸਿੱਖ ਲੈ ਸੱਜਣਾ ਪਿਆਰ ਨਿਭਾਉਣਾ।
ਜੀ।
ਕਹਿੰਦੇ ਵਾਰ-ਵਾਰ ਨਹੀਂ ਜੱਗ ਤੇ ਆਉਣਾ, ਸਿੱਖ ਲੈ ਸੱਜਣਾ ਪਿਆਰ ਨਿਭਾਉਣਾ, ਫੇਰ ਕਿਸੇ ਨੀ ਗਲ ਨਾਲ ਲਾਉਣਾ, ਜਦੋਂ ਤੁਰ ਗਏ ਦਿਲਬਰ ਜਾਨੀ। ਨੀ ਮੇਲਾ ਦੋ ਘੜੀਆਂ ਢਾਈ ਦਿਨ ਦੀ ਜ਼ਿੰਦਗਾਨੀ, ਨੀ ਮੇਲਾ ਦੋ ਘੜੀਆਂ ਢਾਈ ਦਿਨ ਦੀ ਜ਼ਿੰਦਗਾਨੀ।
ਬਿਲਕੁਲ।
ਕਿ ਨੱਚ ਲੈ ਟੱਪ ਲੈ ਖੁਸ਼ੀ ਮਨਾ ਲੈ, ਕਿ ਨੱਚ ਲੈ ਟੱਪ ਲੈ ਖੁਸ਼ੀ ਮਨਾ ਲੈ, ਬੁੱਲੇ ਵਾਂਗੂ ਯਾਰ ਮਨਾ ਲੈ, ਭਾਵੇਂ ਗਲ ਵਿੱਚ ਪਾ ਲੈ ਗਾਨੀ, ਨੀ ਮੇਲਾ ਦੋ ਘੜੀਆਂ ਢਾਈ ਦਿਨ ਦੀ ਜ਼ਿੰਦਗਾਨੀ, ਨੀ ਮੇਲਾ ਦੋ ਘੜੀਆਂ।
ਤੁਹਾਡੇ ਸਾਹਮਣੇ ਕੋਈ ਬੈਠਿਆ ਮੈਨੂੰ ਤਾਂ ਨਹੀਂ ਪਤਾ ਲੱਗਿਆ, ਕਿਉਂਕਿ ਇੱਕ ਤਾਂ ਲਾਈਟਾਂ ਇੰਨੀਆਂ ਪੈ ਰਹੀਆਂ ਅੱਖਾਂ 'ਚ, ਮੈਨੂੰ ਕੋਈ ਬੰਦਾ ਹੀ ਨਹੀਂ ਦਿਖਦਾ ਅੱਗੇ ਬੈਠਾ। ਤੁਹਾਨੂੰ ਦਿਖਦਾ ਕੋਈ?
ਜੀ ਜੀ ਬਿਲਕੁਲ, ਕਿਉਂਕਿ ਮੇਰਾ ਹਜੇ ਹਾਂ ਨਿਗਾਹ ਬਹੁਤ ਅੱਛੀ ਹੈ ਮੇਰੀ।
ਤੇਰੀ ਨਿਗਾਹ ਤੇਜ਼ ਹੈ ਫਿਰ। ਐਕਚੁਅਲੀ ਮੈਨੂੰ ਕੱਲਾ ਸੁਣਦਾ, ਮੈਨੂੰ ਅੱਗੇ ਦਿਖ ਨਹੀਂ ਰਿਹਾ। ਸੋ ਨੋ, ਸਤਿ ਸ੍ਰੀ ਅਕਾਲ ਜੀ ਮਾਤਾ ਜੀ, ਤੁਹਾਨੂੰ ਮੇਰੀ ਆਵਾਜ਼ ਸੁਣ ਰਹੀ ਹੈ ਜੀ? ਫਿਰ ਇੱਕ ਵਾਰੀ ਜ਼ੋਰਦਾਰ ਤਾੜੀਆਂ ਲਾ ਦਿਓ ਜਿੰਨੀਆਂ ਵੀ ਮੁਟਿਆਰਾਂ ਪਹੁੰਚੀਆਂ ਨੇ ਇੱਥੇ।
ਹਾਂ, Thank you.
Thank you. ਕਿਉਂਕਿ ਮੈਨੂੰ ਏਦਾਂ ਪ੍ਰੋਗਰਾਮ ਕਰਨ ਦਾ ਜਮਾ ਮਜ਼ਾ ਨਹੀਂ ਆਉਂਦਾ, ਪਰਵਿੰਦਰ ਭਾਵੇਂ ਕਰੀ ਜਾਵੇ, ਮੈਨੂੰ ਤਾਂ ਜਦੋਂ ਤੱਕ ਤੁਸੀਂ ਮੇਰੇ ਨਾਲ ਮਿਲ ਕੇ ਨਹੀਂ ਚੱਲੋਗੇ ਤੇ ਬਿਲਕੁਲ ਹੀ ਮਜ਼ਾ ਨਹੀਂ ਆਉਣਾ। ਸੋ ਆਪਾਂ ਨੇ ਸਾਰਿਆਂ ਨੇ ਰਲ ਮਿਲ ਕੇ ਇੰਜੋਏ ਕਰਨਾ ਹੈ, ਠੀਕ ਹੈ ਜੀ?
ਆ ਬਾਬਾ ਜੀ ਤੁਸੀਂ
ਅਸੀਂ ਤੁਹਾਡੇ ਵਾਸਤੇ ਪਹੁੰਚੇ ਹੋਏ ਹਾਂ
ਕਹਿੰਦੇ ਪੀਣ ਵਾਲੇ ਕਰਦੇ ਸ਼ਰਾਬ ਦੀਆਂ ਗੱਲਾਂ, ਕਹਿੰਦੇ ਪੀਣ ਵਾਲੇ ਕਰਦੇ ਸ਼ਰਾਬ ਦੀਆਂ ਗੱਲਾਂ, ਤੇ ਬੁੱਧੀਜੀਵੀ ਕਰਦੇ ਕਿਤਾਬ ਦੀਆਂ ਗੱਲਾਂ, ਤੇ ਵੈਲੀਆਂ ਦੇ ਵਿੱਚ ਹਥਿਆਰਾਂ ਦੇ ਹੀ ਚਰਚੇ ਨੇ, ਤੇ ਆਸ਼ਕ ਮਸ਼ੂਕਾਂ ਚ ਗੁਲਾਬ ਦੀਆਂ ਗੱਲਾਂ।
ਜੀ। ਤਾਪ ਦੀਆਂ
ਤੇ ਜੱਟਾਂ ਵਿੱਚ ਗੱਲ ਚੱਲੇ ਰੇਹਾਂ ਸਪਰੇਹਾਂ ਦੀ, ਤੇ ਸ਼ਾਹੂਕਾਰ ਕਰਦੇ ਹਿਸਾਬ ਦੀਆਂ ਗੱਲਾਂ। ਤੇ ਦੁਨੀਆ ਦੇ ਭਾਵੇਂ ਅਸੀਂ ਕਿਸੇ ਕੋਨੇ ਵਿੱਚ ਚਲੇ ਜਾਈਏ, ਹੁੰਦੀਆਂ ਪੰਜਾਬੀਓ ਪੰਜਾਬ ਦੀਆਂ ਗੱਲਾਂ, ਹੁੰਦੀਆਂ ਪੰਜਾਬੀਓ Punjab ਦੀਆਂ ਗੱਲਾਂ।
Thank you. Thank you, thank you. ਸੋ ਅਸੀਂ ਵੀ ਤੁਹਾਡੇ ਨਾਲ ਉਹੀ ਪੰਜਾਬ ਦੀਆਂ ਗੱਲਾਂ ਕਰ ਰਹੇ ਹਾਂ, ਪੰਜਾਬ ਦਾ ਕਲਚਰ ਤੁਹਾਡੇ ਰੂਬਰੂ ਕਰ ਰਹੇ ਹਾਂ।